ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਇੱਕ ਵਾਰੀ ਫੇਰ ਭਲਵਾਨ ਟਰੈਕਟਰ ਪਟਿਆਲਾ ਦੇ ਫੇਸਬੁੱਕ ਪੇਜ ਤੇ। ਜੇ YouTube ਤੇ ਦੇਖ ਰਹੇ ਹੋ ਦੋਸਤੋ, ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਤੁਸੀਂ ਅੱਜ ਜਿਹੜੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਪੈਂਹਠ ਬਾਈ ਐਚ ਐਮ ਟੀ ਦੀ ਸਰਕਾਰੀ ਟਰੈਕਟਰ ਆ, ਡਿਪਾਰਟਮੈਂਟ ਦਾ ਟਰੈਕਟਰ ਆ, ਹਰਿਆਣੇ ਦਾ, ਦੋ ਹਜ਼ਾਰ ਸੱਤ ਮਾਡਲ ਹੈ, ਕਰਨਾਲ ਦਾ ਨੰਬਰ ਆ ਦੋਸਤੋ। ਕਾਪੀ ਕਾਗਜ਼ ਨਾਲ ਆ ਟਰੈਕਟਰ ਦੇ, ਵੇਟ ਵਗੈਰਾ ਸਾਰੇ ਓਰੀਜਨਲ ਲੱਗੇ ਆ ਟਰੈਕਟਰ ਨੂੰ ਬਿਲਕੁਲ। ਕਾਪੀ ਵੀ ਤੁਸੀਂ ਪੜ੍ਹ ਲਿਓ, ਮਹਿਕਮੇ ਦੇ ਨਾਮ ਤੇ ਆ ਇਸ ਟਾਈਮ ਟਰੈਕਟਰ ਤੇ ਬਿਲਕੁਲ ਕਾਪੀ ਕਾਗਜ਼ ਜਿਹੜੇ ਆ ਦੋ ਹਜ਼ਾਰ ਸੱਤ ਮਾਡਲ ਦੇ ਨਾਲ ਦੇ ਆ। ਮਰਗਾੜਾਂ ਤੇ ਮਾੜੀ ਮੋਟੀ ਰਿਪੇਅਰ ਆ ਜਿਹੜੀ ਹੁੰਦੀ ਆ, ਚੈੱਕ ਕਰ ਲਓ ਤੁਸੀਂ ਮਰਗਾੜ ਸਾਰੀ, ਤੁਹਾਨੂੰ ਵੀਡੀਓ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ। ਬਾਡੀ ਲਾਈਨ ਦਾ ਸਾਰਾ ਟਰੈਕਟਰ ਓਰੀਜਨਲ ਹੈ ਜੀ, ਸਾਰਾ ਟਰੈਕਟਰ ਤੁਸੀਂ ਨਿਗਾਹ ਮਾਰ ਲਓ। ਤੇ ਟਾਇਰ ਰਬੜ ਦੇ ਜਿਹੜੇ ਆ, ਰਬੜ ਰੀਸੋਲ ਹੋਏ ਆ, ਤੇ ਉਹ ਮਾਲਕ ਤਾਂ ਇਹ ਮੈਨੂੰ ਕਹਿੰਦਾ ਸੀ ਵੀ ਓਰੀਜਨਲ ਆ, ਪਰ ਇਹ ਰੀਸੋਲ ਟਾਇਰ ਆ, ਰੀਸੋਲ ਟਾਇਰ ਹੈਗੇ ਆ, ਤੁਸੀਂ ਚੈੱਕ ਕਰ ਲਓ। ਅੱਸੀ ਤੋਂ ਪਚਾਸੀ ਪੈਸੇ ਗਿਣ ਸਕਦੇ ਆ, ਵੱਧ ਵੀ ਲਾ ਲਓ ਤੁਸੀਂ। ਪੜ੍ਹ ਲਓ ਉੱਪਰ ਹਰਿਆਣਾ ਸਰਕਾਰ ਹੈ ਜਿਹੜਾ ਟਰੈਕਟਰ ਦੇ ਉੱਪਰ ਲਿਖਿਆ ਜੇ। ਪੈਂਹਠ ਬਾਈ ਆ, ਪਾਵਰ ਸਟੀਅਰਿੰਗ ਆ, ਠੀਕ ਆ ਜੀ। ਜਿਹੜਾ ਓਰੀਜਨਲ ਪਾਵਰ ਸਟੀਅਰਿੰਗ ਆਇਆ, ਖੱਬੇ ਹੱਥ ਦੇ ਜੈਕ ਜਿਹੜਾ ਕੰਪਨੀ ਵੱਲੋਂ ਲੱਗਿਆ ਆਉਂਦਾ, ਖੱਬੇ ਹੱਥ ਦੇ ਜੈਕ ਜਿਹੜਾ ਓਰੀਜਨਲ ਪਾਵਰ ਨੂੰ। ਪੈਂਹਠ ਬਾਈ ਜਿਹੜੇ ਸਟਾਰਟਿੰਗ ਦੇ ਵਿੱਚ ਓਰੀਜਨਲ ਪਾਵਰ ਆਏ ਸੀਗੇ, ਉਹ ਤਾਂ ਬਾਅਦ ਚੋਂ ਆਪਾਂ ਜੋ ਮਰਜ਼ੀ ਕਰੀਏ, ਜੋ ਕੰਪਨੀ ਵੱਲੋਂ ਪਾਵਰ ਆਇਆ ਉਹ tractor original. Copy on table ਮਿਲੂਗੀ ਨਾਲ ਦੀ ਨਾਲ ਸਾਨੂੰ, ਠੀਕ ਆ। ਇੰਜਨ ਗੇਅਰ ਦੇ ਵਿੱਚ ਟਰੈਕਟਰ ਐਨ ਜਿਵੇਂ ਕੰਪਨੀ ਫਿਟਡ ਆ ਸਾਰਾ, ਕਿਤੋਂ ਖੁੱਲ੍ਹਿਆ ਨਹੀਂਗਾ, ਕੋਈ ਵੀ ਪਾਰਟ ਜਿਹੜਾ ਦੁਬਾਰੇ ਦਾ ਨਹੀਂ ਲੱਗਿਆ ਹੋਇਆ। ਓਰੀਜਨਲ ਪਾਰਟਸ ਆ ਸਾਰੇ ਟਰੈਕਟਰ ਦੇ, ਮੇਨ ਤੋਂ ਲੈ ਕੇ ਛੋਟੇ ਤੋਂ ਲੈ ਕੇ ਵੱਡੇ ਪਾਰਟ।